ਗੱਲ ਕਰਨੀ ਆ, ਤੁਸੀਂ ਪੁੱਛਣਾ ਤੇ ਸਹੀ ਸੀ ਵੀ ਕਿਹੜੀ ਗੱਲ ਵਾ, ਸਾਨੂੰ ਦੱਸ ਦੋ।
ਮੈਂ ਤੇ ਨਵਦੀਪ ਪੁੱਛਿਆ ਸੀ, ਕਹਿੰਦੇ ਵੀ ਇੱਥੇ ਆਓਗੇ ਤੇ ਫਿਰ ਦੱਸਣੀ ਹੈ।
ਉਸ ਤਰ੍ਹਾਂ ਗੁਰਲੀਨ, ਮੈਂ ਸੋਚਣ ਡਈ ਸੀ ਕਿ ਥੋੜਾ ਥੋੜਾ ਭਾਰ ਨਾ ਪਾ ਕੇ ਵੇਖਾਂ।
ਨਹੀਂ ਮੰਮੀ, ਭਾਰ ਨਹੀਂ ਪਾਉਣਾ ਹੈਗਾ, ਡਾਕਟਰ ਨੇ ਜਿੰਨੇ ਦਿਨ ਕਿਹਾ ਨਾ।
ਤੇ ਡੈਡੀ ਜੀ, ਕੋਈ ਟੈਨਸ਼ਨ ਵਾਲੀ ਗੱਲ ਤੇ ਨਹੀਂ ਹੈ ਜਿਹੜਾ ਤੁਸੀਂ ਸਾਨੂੰ ਚਾਣਚੱਕ ਬੁਲਾ ਲਿਆ ਵਾ?
ਉਹ ਨਹੀਂ ਪੁੱਤ, ਤੂੰ ਟੈਨਸ਼ਨ ਨਾ ਬੜੀ ਜਲਦੀ ਲੈਨੀ ਇੱਕ ਤੇ।
ਨਹੀਂ, ਫਿਰ ਗੱਲ ਕਰ।
ਉਹ ਰੁਕ ਜਾ ਇੱਕ ਮਿੰਟ, ਹੌਸਲਾ ਤੇ ਕਰ। ਮੈਂ ਵੇਖ ਲਿਆ, ਗੈਸ ਕਰਤਾ ਵਾ ਬੰਦ।
ਤੇ ਮੰਮੀ ਨੂੰ ਦੁੱਧ ਦੇਣਾ ਸੀ, ਮੈਂ ਉਹ ਦੇ ਆਵਾਂ ਚੱਲ।
ਉਹ ਵੀ ਮੈਂ ਦੇ ਦਿੱਤਾ ਵਾ। ਇਹ ਆ ਵੀ ਥੋੜਾ ਜਿਹਾ ਅੱਗੇ ਤੋਂ ਧਿਆਨ ਰੱਖਿਆ ਕਰ।
ਚੱਲ ਠੀਕ ਆ ਭੈਣਾ, ਤੂੰ ਤੇ ਉਹਨਾਂ ਦੀ ਸਾਈਡ ਲੈਣੀ ਆ।
ਮੰਮੀ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਨਿੱਕੀ ਨਿੱਕੀ ਗੱਲ ਤੇ ਗੁੱਸੇ ਨਹੀਂ ਹੋਈਦਾ, ਏਦਾਂ ਨਹੀਂ ਸਰਦਾ ਹੈਗਾ।
ਹੁਣ ਤੇ ਦੱਸ ਦੋ ਗੱਲ, ਹੁਣ ਤੇ ਸਾਰੇ ਜਣੇ ਇਕੱਠੇ ਬੈਠੇ ਨੇ।
ਉਹ ਗੱਲ ਪੁੱਤ ਕੋਈ ਉਹੋ ਜਿਹੀ ਨਹੀਂ ਹੈ, ਖੁਸ਼ੀ ਵਾਲੀ ਗੱਲ ਆ। ਆਪਣੀ ਸਮਨ ਲਈ ਰਿਸ਼ਤਾ ਆਇਆ ਸੀ ਇੱਕ।
ਲੈ ਡੈਡੀ ਜੀ, ਤੁਸੀਂ ਤੇ ਸਾਨੂੰ ਡਰਾ ਹੀ ਛੱਡਿਆ। ਦੱਸ, ਆਹ ਗੱਲ ਪਹਿਲਾਂ ਹੀ ਦੱਸ ਦਿੰਦੇ, ਅਸੀਂ ਉਦੋਂ ਦੇ ਸੋਚਣ ਡਏ ਪਤਾ ਨਹੀਂ ਕਿਹੜੀ ਗੱਲ ਕਰਨੀ ਇਹਨਾਂ ਨੇ, ਕਿਹੜੀ
ਉਹ ਨਹੀਂ, ਗੱਲ ਬਹਿ ਕੇ ਕਰਨ ਵਾਲੀ ਸੀ।
ਚਾਚਾ ਜੀ, ਤੁਸੀਂ ਵੀ ਨਾ ਸਹੀ ਪੁੱਛੋ ਤੇ ਮੇਰਾ ਵੀ ਦਿਮਾਗ ਇਸੇ ਗੱਲ 'ਚ ਹੀ ਵੀ ਪਤਾ ਨਹੀਂ ਸੁੱਖ ਹੋਵੇ ਕਿਹੜੀ ਗੱਲ ਕਰਨੀ।
ਉਹ ਨਹੀਂ, ਹੋਰ ਹੀ ਕੋਈ ਵਿੱਚ।
ਇਹ ਤਾਂ ਖੁਸ਼ੀ ਵਾਲੀ ਗੱਲ ਆ। ਅੱਛਾ।
ਉਹ ਮੁੰਡਾ ਉਤਨਾ ਵਾਹੀ ਕਰਦਾ ਆ ਤੇ ਦੁਕਾਨਾਂ ਦਕੂਨਾਂ ਵੀ ਹੈਗੀਆਂ ਆਪਣੀਆਂ।
ਵਧੀਆ ਫਿਰ ਤੇ ਚਲੋ ਆਪਣਾ।
ਤਾਂ ਠੀਕ ਆ।
ਵਧੀਆ ਕੰਮ ਆ, ਚਲੋ ਕੋਈ ਗੱਲ ਨਹੀਂ।
ਪਰ ਉਹਨਾਂ ਨੇ
ਖੇਤੀਬਾੜੀ ਵੀ ਬਹੁਤ ਵਧੀਆ ਕੰਮ ਹੁੰਦਾ ਜੇ ਕੋਈ ਆਪਣੀ ਮਿਹਨਤ ਨਾ ਕਰੇ।
ਤੇ ਪਰ ਲਵ ਠੀਕ ਆ, ਪਰ ਜਿਹੜਾ ਬਿਜ਼ਨਸ ਸਾਈਡ ਦਾ ਹੁੰਦਾ ਨਾ, ਜਿੱਦਾਂ ਦੱਸਣ ਡੇ ਦੁਕਾਨਾਂ ਦਕੂਨਾਂ ਵੀ ਆ, ਉਹ ਤਾਂ ਬਹੁਤ ਵਧੀਆ ਤੇ।
ਹਾਂਜੀ।
ਹਾਂਜੀ।
ਉਹ ਤੇ ਬੈਠੇ ਬਿਠਾਏ ਕੁਝ ਆਉਣਾ ਹੀ ਆ।
ਬਿਲਕੁਲ ਤੇ।
ਪਰ ਉਹਨਾਂ ਨੇ ਨਾ ਵੀ ਸ਼ਰਤ ਇੱਕ ਹੋਰ ਰੱਖੀ ਆ।
ਸ਼ਰਤ? ਉਹ
ਉਹ ਕਹਿੰਦੇ ਆ ਕਿ ਜਿਹੜੀ ਪੈਲੀ ਆ ਜਿਹੜੀ ਕੁੜੀ ਨੂੰ ਆਉਂਦੀ, ਉਹ ਨਾਂ ਕਰਾ ਦਿਓ। ਤੇ ਮੈਂ ਤਾਂ ਤੁਹਾਨੂੰ ਸੱਦਿਆ ਸੀ, ਮੈਂ ਚੱਲ ਜੋ ਤੁਹਾਡਾ ਹੀ ਆ, ਜੋ ਤੁਹਾਡੀ ਬਣਦੀ ਉਹ ਤੁਹਾਡੀ ਨਾਂ ਕਰ ਦੇਣਾ, ਜੋ ਉਹਦੀ ਬਣਦੀ ਉਹਦੇ ਨਾਂ ਕਰ ਦੇਣਾ।
ਇੱਕ ਮੈਂ ਗੱਲ ਕਰਾਂ, ਜੇ ਤੁਸੀਂ ਗੁੱਸਾ ਨਾ ਕਰੋ ਤੇ?
ਦੱਸੋ।
ਜਿਹੜੀ ਪੈਲੀ ਹੈ ਨਾ, ਸਾਨੂੰ ਤੇ ਨਹੀਂ ਚਾਹੀਦੀ ਹੈਗੀ। ਤੇ ਜਿਹੜੇ ਅੱਜ ਹੀ ਪੈਲੀ ਨੂੰ ਡਏ ਆ ਨਾ ਵੀ ਪੈਲੀ ਕੁੜੀ ਦੇ ਨਾਂ ਹੋਵੇ, ਉਹ ਕੁੜੀ ਨੂੰ ਥੋੜਾ ਰਿਸ਼ਤਾ ਆਉਣ ਡਿਆ, ਆਉਣ ਤੇ ਫਿਰ ਪੈਲੀ ਨੂੰ ਡਿਆ ਏ।
ਇਹ ਤੇ ਡੈਡੀ ਜੀ ਫਿਰ ਲਾਲਚ ਹੋ ਗਿਆ ਨਾ।
ਉਹੀ ਤਾਂ ਹੀ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਬੰਦੇ ਸਾਥ ਬਹਿ ਕੇ ਸਲਾਹ ਕਰੀਏ ਕਿੱਦਾਂ ਕਰਨਾ ਹੈ।
ਬਿਲਕੁਲ ਪਿੰਦਰ ਦੀ ਚਾਚਾ ਜੀ
ਜੇ ਮੇਰੀ ਮੰਨੋ ਤੇ ਤੁਸੀਂ ਉੱਥੇ ਦਵੋ ਜਵਾਬ, ਠੀਕ ਹੈ ਨਾ? ਉਹ ਤੇ ਫਿਰ ਲਾਲਚੀ ਹੋਏ। ਤੇ ਨਾਲੇ ਜਿਹੜੀ ਪੈਲੀ ਹੈ ਨਾ, ਜਿਹਦੀ ਹੈਗੀ ਹੈ ਨਾ, ਉਹਦੀ ਹੀ ਰਹੇਗਾ, ਭਰਾ ਵੇਖਾਂ ਉਹਨਾਂ ਦਾ ਹੈਗਾ।
ਉਹ ਪਿੰਦਰ, ਚਲੋ ਠੀਕ ਆ ਜੀ, ਭਰਾ ਹਾਜ਼ਰ ਆ, ਜਿੱਦ ਜਾਣ ਵੀ ਹਾਜ਼ਰ ਆ, ਪਰ ਆਪਾਂ ਇਹ ਸੋਚ ਵੀ ਨਹੀਂ ਸਕਦੇ ਜੇ ਮਾਲਕ ਗੁਰੂ ਰਾਮਦਾਸ ਚਾਚਾ ਜੀ ਦੀ ਉਮਰ ਲੰਮੀ ਕਰੇ, ਇਹ ਮਾਲਕ ਬੈਠੇ ਨੇ।
ਬਿਲਕੁਲ ਤੇ।
ਤੇ ਇਹਨਾਂ ਨਾਲ ਅਸੀਂ ਹਰ ਵੇਲੇ ਜਿਹੜਾ ਮੋਢਾ ਲਾ ਕੇ ਖੜੇ ਆ ਕਿ ਇਹ ਵੀ ਕੋਈ ਦਿੱਕਤ ਪਰੇਸ਼ਾਨੀ ਦੇ ਵਿੱਚ। ਤੇ ਨਾਲੇ ਚਾਚਾ ਜੀ, ਬਿਲਕੁਲ ਪਿੰਦਰ ਦੀ ਗੱਲ ਸਹੀ ਆ, ਜਿਹੜੇ ਅੱਜ ਨਹੀਂ ਸੰਗ ਸ਼ਰਮ ਕਰਨ ਡੇ ਵੀ ਰਿਸ਼ਤਾ ਤੋਰਨ ਤੋਂ ਪਹਿਲਾਂ ਹੀ ਏਡੀ ਏਡੀਆਂ ਵੱਡੀਆਂ ਹਦਾਇਤਾਂ ਰੱਖਣ ਡੇ ਆ ਤੇ ਸੋਚਣ ਡੇ ਆ ਵੀ ਅਗਲੇ ਦਾ ਘਰ ਖਤਮ ਹੋਏ ਤੇ ਅਸੀਂ ਸਾਰਾ ਕੁਝ ਆਪਣਾ ਕਰੀਏ ਹੱਥ 'ਚ।
ਤੇ ਹੋਰ।
ਉਹੋ ਜਿਹੇ ਘਰ ਜਾਣਾ ਸਹੀ ਨਹੀਂ ਹੈਗਾ।
ਚਾਰ ਮਰਲੇ ਘੱਟ ਵੀ ਹੋਣ ਨਾ ਤੇ ਤਾਂ ਵੀ ਕੋਈ ਗੱਲ ਨਹੀਂ ਆ, ਸਾਡੀ ਧੀ ਭੈਣ ਤੇ ਸੁਖੀ ਰਵੇ।
ਬਿਲਕੁਲ ਗੱਲ ਸਹੀ ਹੈ।
ਵੱਡਾ ਘਰ ਲੱਭ ਲਓ। ਹਾਂਜੀ। ਤੇ ਉੱਥੇ ਹਰ ਵੇਲੇ ਤੰਗ ਰਹਿਣਾ ਤੇ ਕੀ ਫਾਇਦਾ ਹੈ?
ਦੁੱਖ ਸੁੱਖ ਵੇਲੇ ਉਹ ਲੱਭੋ ਭੈਣ ਭਰਾ ਜਿਹੜਾ ਹਾਜ਼ਰ ਹੋਵੇ। ਇਹੋ ਜਿਹੇ ਬੰਦੇ ਨੇ ਮੁੜ ਕੇ ਕੀ ਸੁਣਨੀ ਹੈ ਬਾਤ ਤੁਹਾਡੀ, ਜਿਹੜਾ ਅੱਜ ਹੀ ਕਹਿਣ ਡੇ ਆ ਵੀ ਜ਼ਮੀਨ ਕਿੰਨੀ ਆ, ਹਿੱਸਾ ਕਿੰਨਾ ਵਾ।
ਤੇ ਹੋਰ
ਵੇਖੋ ਕਿੱਥੋਂ ਤੱਕ ਜਾਣ ਡੇ ਲੋਕ ਯਾਰ, ਕਿੱਦਾਂ ਸਮਾਂ ਆ ਗਿਆ।
ਓਏ ਆਪਣਾ ਉਹੋ ਹੀ ਜਿਹੜਾ ਲੰਬੜ ਨਹੀਂ, ਉਹ ਡਿਆ ਆ ਕਰਾਉਣ।
ਆਹੋ, ਉਹਦੇ ਆਖੇ ਤੇ ਬਿਲਕੁਲ ਵੀ ਨਹੀਂ ਕਰਨਾ। ਤੁਸੀਂ ਮੈਨੂੰ ਪਹਿਲਾਂ ਦੱਸ ਦੇ ਨਾ ਤੇ ਮੈਂ ਤੁਹਾਨੂੰ ਉਦਾਂ ਕਹਿਣਾ ਵੀ ਉਹਦੀ ਗੱਲ ਇੱਕ ਮਿੰਟ ਲਈ ਨਾ ਸੁਣਿਓ। ਉਹਦੇ ਇੱਕ ਨੰਬਰ ਦਾ ਹੁਣ ਮੈਂ ਕੀ ਕਹਾਂ ਵੀ ਕਿੱਦਾਂ ਦਾ ਬੰਦਾ ਵਾ ਉਹ। ਉਹਨੇ ਇੱਕ ਦੋ ਜਿਹੜੇ ਹੋਰ ਵੀ ਕਰਾਏ ਆ, ਸੁਣਿਓ ਉੱਥੇ ਕੀ ਬਣ ਡਿਆ ਵਾ। ਉਹ ਰੋਣ ਡੇ ਆ ਵਿਚਾਰੇ।
ਮੇਰਾ ਤਾਂ ਨਾ ਮਨ ਵੱਜਦਾ ਸੀ ਕਿ ਚੱਲ ਅੱਜ ਕੱਲ ਪੈਲੀ ਚਾਰ ਚਾਰ ਆਉਣ ਡੇ ਮੁੰਡੇ ਨੂੰ, ਇੰਨੀ ਪੈਲੀ ਕਿਹਨੂੰ ਆਉਂਦੀ ਆ।
ਕੋਈ ਨਹੀਂ ਚਾਚਾ ਜੀ, ਜੇ ਤੁਹਾਡਾ ਮਨ ਵੱਜਦਾ ਤੇ ਆਪਾਂ ਸਹਿਮਤ ਤੁਹਾਡੇ ਨਾਲ। ਮੈਂ ਤੇ ਜੋ ਮੇਰੇ ਦਿਲ ਨੂੰ ਲੱਗਾ, ਆਪਣੇ ਭੈਣ ਭਰਾ ਬੈਠੇ ਆ ਸਾਰੇ, ਤੇ ਮੈਂ ਉਹ ਚੀਜ਼ ਰੱਖਤੀ ਹੈਗੀ। ਬਾਕੀ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਕਿਉਂ ਪਿੰਦਰ, ਤੁਸੀਂ ਵੀ ਦੱਸੋ ਆਪਣੇ।
ਨਹੀਂ ਤਾਂ ਹੀ ਤੁਹਾਨੂੰ ਪਿੰਦਰ ਹੋਣਾਂ ਨੂੰ ਸੱਦਿਆ, ਤੈਨੂੰ ਆਵਾਜ਼ ਮਾਰੀ, ਤੁਹਾਡੀ ਸਲਾਹ ਨਹੀਂ ਆ ਜੋ ਕਰਨਾ ਹੈ।
ਤੇ ਡੈਡੀ ਜੀ ਫਿਰ ਅਸੀਂ
ਉੱਦਾਂ ਮੇਰੇ ਮਨ ਦੀ ਤੇ ਇਹ ਆ ਵੀ ਨਾ ਹੀ ਠੀਕ ਆ, ਉੱਥੇ ਨਹੀਂ ਕਰਨਾ ਚਾਹੀਦਾ। ਆਪਾਂ ਪੈਲੀ ਨਾਲ ਇਕੱਲੀ ਵੇਖੀਏ ਹਨਾ ਲਵ।
ਪਹਿਲੀ ਗੱਲ ਤੇ ਵੇਖੋ, ਸਾਡੀ ਸਮਰ ਪੜ੍ਹੀ ਲਿਖੀ ਆ, ਇੰਨਾ ਤੁਸੀਂ ਖਰਚਾ ਕੀਤਾ, ਇੰਨੇ ਪਾਪੜ ਵੇਲੇ ਔਖੇ ਹੋ ਕੇ ਇੰਨਾ ਪੜ੍ਹਾਇਆ,
ਹੁਣ
ਨਹੀਂ ਮੈਂ ਤੇ ਇਹੀ ਗੱਲ ਹੈ, ਚੱਲ ਹੋਰ ਵੇਖ ਲੈਨੇ 6 ਮਹੀਨੇ ਨਾ ਹੋ ਸਕਦਾ ਕਿ ਚੱਲ ਕੁੜੀ ਨੌਕਰੀ ਨੌਕਰੀ ਮਿਲ ਹੀ ਜਾਏ ਕਿਤੇ।
ਕਮੇਟੀਆਂ ਚੁੱਕ ਚੁੱਕ ਕੇ। ਨਹੀਂ ਚਾਚਾ ਜੀ,
ਅਜੇ ਪੜ੍ਹਨ ਡਈ ਆ ਨਾ, ਉਹਦੀ ਪੜ੍ਹਾਈ ਦੀ ਪੂਰੀ ਹੋ ਲੈਣ ਦਿਓ।
ਹਾਂ,
ਤੁਸੀਂ ਐਵੇਂ ਏਡੀ ਛੇਤੀ ਨਾ ਕਰੋ।
ਕੀ ਪਤਾ ਕਿਤੇ ਉਹਦੀ ਗਵਰਨਮੈਂਟ ਜੌਬ ਤਾਂ ਬਣ ਜੇ, ਤੇ ਫਿਰ ਜਿੱਦਾਂ ਇਹ ਦੋਵੇਂ ਰੱਬ ਨੇ ਮਿਲਾਤੇ ਆ, ਸੰਜੋਗ ਧੁਰੋਂ ਬਣੇ ਹੁੰਦੇ ਆ, ਕੀ ਪਤਾ
ਆਹੋ ਇਹ ਤਾਂ ਗੱਲ ਹੈ।
ਲਾ ਦੇ
ਕੋਈ ਉਹਨਾਂ ਨੂੰ ਵੀ ਇੱਕੋ ਮਹਿਕਮੇ 'ਚ ਕੋਈ ਪਤਾ ਲੱਗਦਾ ਆਪਣਾ ਪਿੰਦਰ ਜੀ।
ਬਿਲਕੁਲ ਬਿਲਕੁਲ।
ਜਦੋਂ ਸਾਡੇ ਪੱਲੇ ਮਤਲਬ ਹੋਊਗੀ ਵੈਲ ਐਜੂਕੇਸ਼ਨ ਤੇ ਆਪਾਂ ਨੂੰ ਉਦਾਂ ਦਾ ਵੀ ਮਿਲ ਸਕਦਾ, ਇਹ ਥੋੜਾ ਵੀ ਆਪਾਂ ਜ਼ਰੂਰੀ ਮਤਲਬ।
ਉਸ ਤਰ੍ਹਾਂ ਨਾ ਇਹਦਾ ਟੀਚਰ ਦਾ ਹੀ ਕਿ ਮੈਂ ਸ਼ੁਰੂ ਤੋਂ ਹੀ ਕਹਿੰਦੀ ਸੀ, ਤੇ ਉਹਦਾ ਹੀ ਆਪਣਾ ਦਿਲ ਦੀ ਰੀਝ ਆ ਮੈਂ ਪੁਲਿਸ 'ਚ ਹੋਣਾ ਆ।
ਹਾਂਜੀ,
ਇਹ ਸ਼ੌਂਕ ਨਾ ਉਹਨੂੰ ਪੁਲਿਸ 'ਚ ਹੀ ਹੋਣ ਦਾ, ਤੇ ਭਰਤੀ ਆਉਣ ਵਾਲੀ, ਤੁਸੀਂ ਫਾਰਮ ਫੁਰਮ ਭਰੋ ਤੇ ਕਿਉਂ ਵੀ
ਤੇ ਹੋਰ ਡੈਡੀ ਜੀ, ਆ ਵਿਆਹ ਵੀ ਉਹਦਾ ਕੰਮ ਛੱਡੋ, ਉਹਨਾਂ ਨੂੰ ਤੁਸੀਂ ਜਵਾਬ ਦੇ ਦਿਓ ਕਿ ਅਸੀਂ ਨਹੀਂ ਰਿਸ਼ਤਾ ਕਰਨਾ ਹੈਗਾ।
ਆਹ
ਹੁਣ ਇਹ ਤੁਹਾਡੀਆਂ ਇੰਨੀਆਂ ਮੰਗਾਂ ਵਾ ਤੇ ਕੱਲ ਨੂੰ ਕੀ ਬਣੂਗਾ? ਤੇ ਉਹ ਸਮਨ ਨੂੰ ਕਹਿੰਦੇ ਤੂੰ ਆਪਣੀ ਤਿਆਰੀ ਕਰ।
ਫਾਰਮ ਭਰਨ ਦਾ ਤਾਂ ਹੀ ਫਾਇਦਾ, ਤੁਹਾਨੂੰ ਪਤਾ ਅੱਜ ਕੱਲ੍ਹ ਫਰਮਾਇਸ਼ ਚੱਲਦੀ ਆ।
ਕੋਈ ਗੱਲ ਨਹੀਂ, ਜੇ ਫਰਮਾਇਸ਼ ਵੀ ਪਾਉਣੀ ਪਏਗੀ ਤੇ ਪਵਾ ਲਾਂਗੇ, ਡੈਡੀ ਨਾਲ ਕਰ ਲਾਂਗੇ ਗੱਲ, MLA ਦੀ ਪਵਾ ਦਾਂਗੇ, ਜੇ ਪੈਸੇ ਵੀ ਦੇਣੇ ਪੈਣਗੇ ਉਹ ਵੀ ਕਰ ਲਾਂਗੇ, ਕੋਈ ਗੱਲ ਨਹੀਂ ਏਡੀ।
ਮਿਹਨਤ ਤੇ ਪਰ ਪਰ ਇੱਕ ਵਾਰੀ ਡੈਡੀ ਜੀ ਮਿਹਨਤ ਤੇ ਕਰਨੀ ਪੈਣੀ ਆ।
ਬਾਕੀ ਪਤਾ ਕੀ ਹੁੰਦਾ,
ਤਿਆਰੀ ਤੇ ਕਰੀਏ ਆਪਣੀ।
ਆਹ ਮਿਹਨਤ ਤੁਹਾਨੂੰ ਹੀ ਕਰਨੀ ਪੈਣੀ ਆ।
ਹਾਂਜੀ।
ਬਾਕੀ ਪਿੰਦਰ ਪਤਾ ਕੀ ਹੁੰਦਾ ਵਾ, ਜੇਕਰ ਸਾਡੇ ਪੱਲੇ ਹੈਗੀ ਹੈ ਨਾ ਪੜ੍ਹਾਈ ਤੇ ਸਾਨੂੰ ਆਪਣੇ ਆਪ ਤੇ ਪਤਾ ਵੀ ਅਸੀਂ ਸਾਰੀ ਚੀਜ਼ ਕਰ ਲਾਂਗੇ, ਤੇ ਫਰਮਾਇਸ਼ ਤੇ ਨਹੀਂ ਉਹਨੂੰ ਰੱਖਣਾ ਚਾਹੀਦਾ ਵਿਸ਼ਵਾਸ।
ਸਹੀ ਗੱਲ। ਇਹ ਤਾਂ ਗੱਲ ਤੇਰੀ ਇੱਕ ਨੰਬਰ ਦੀ ਸਹੀ ਏਦਾਂ।
ਹੁਣ ਆਹ ਨਾ ਵਾ ਨਾ, ਕਈਆਂ ਨੇ ਕਿਹਾ ਸੀ ਮੈਨੂੰ ਬਾਹਰ ਅੰਦਰ ਦੇ ਵੀ ਇੱਥੇ ਕਰਾ ਦਿੰਦੇ ਆ, ਇੰਨੇ ਪੈਸੇ ਦੇ ਦਿਓ, 1 ਰੁਪਈਆ ਗਿਆ ਸੀ ਨਹੀਂ ਦੇਣਾ।
ਹੂੰ ਹੂੰ ਹੂੰ
ਜਦੋਂ ਸਾਡੇ ਬੱਚੇ ਹੀ ਕਾਬਲੀਅਤ ਆ ਨਾ, ਬੱਚਾ ਸਾਡਾ ਮੈਰਿਟ 'ਚ ਆਉਣ ਡਿਆ ਤੇ ਯਾਰ ਕਿੱਦਾਂ ਕੋਈ ਡੱਕੇਗਾ?
ਆਹੋ ਇਹ ਉੱਦਾਂ ਮੈਂ
ਅਸੀਂ ਕਲੇਮ ਨਹੀਂ ਕਰ ਸਕਦੇ ਕਿ ਕਾਨੂੰਨ ਨਹੀਂ ਆ।
ਇੱਕ ਚੀਜ਼ ਮੈਂ ਨੋਟ ਕੀਤੀ ਏ, ਆਪਣੇ ਦਿਮਾਗ 'ਚ ਬਹਾ ਲਓ ਵੀ ਆਪਾਂ ਆਹ ਕੰਮ ਕਰਨਾ ਏ, ਉਹ ਕਰਕੇ ਰਹਿੰਦਾ ਬੰਦਾ।
ਹਾਂ, ਸਹੀ ਗੱਲ ਆ ਤੁਹਾਡੀ।
ਇਹ ਵੇਖੀ ਕਿਤੇ ਵੀ ਜਮਾ ਕੇ ਵੇਖ ਲਈ ਤੂੰ।
ਨਹੀਂ ਨਹੀਂ, ਸਹੀ ਤੁਹਾਡੀ ਬਿਲਕੁਲ ਗੱਲ ਠੀਕ ਆ।
ਤੇ ਤੁਸੀਂ ਆਹ ਵਾਲਾ ਛੱਡੋ, ਆਪਾਂ ਹੋਰ ਬੰਨੇ ਲੱਗੀਏ, ਠੀਕ ਆ ਨਾ?
ਹਾਂ, ਇਹ ਵੀ ਅਗਲੇ ਮਹੀਨੇ ਫਿਰ ਧਿਆਨ ਰੱਖਿਓ, ਮੈਂ ਵੀ ਉੱਧਰ ਸ਼ਹਿਰ ਅੰਦਰ ਜਾਣਾ, ਜਦੋਂ ਆਉਣਗੇ ਨਾ ਫਾਰਮ ਫਿਰ ਫਿਲ ਕਰ ਦਾਂਗੇ। ਆਨਲਾਈਨ ਤਾਂ ਕਰੀਦਾ ਅੱਜ ਕੱਲ੍ਹ ਸਾਰਾ ਕੁਝ।
ਤੇ ਹਾਂ ਹਾਂ, ਕੋਈ ਗੱਲ ਨਹੀਂ, ਜੇ ਨਾ ਵੀ ਹੋਗਾ ਤੁਸੀਂ ਦੱਸ ਦਿਓ ਮੈਨੂੰ, ਆਪਾਂ ਹਨਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂਜੀ,
ਚੱਲ ਫਿਰ ਕੋ ਕਹਿੰਦਾ ਸੀ ਮੈਂ ਸ਼ਾਮ ਨੂੰ ਆਉਣਾ ਆ, ਫਿਰ ਮੈਨੂੰ ਦੱਸਿਓ ਕਿੱਦਾਂ ਕਰਨਾ, ਫਿਰ ਉਹਨੂੰ ਕਹਿ ਦਿੰਦੇ ਮਨਾ ਕਰ ਦਿੰਦੇ, ਨਹੀਂ ਮੰਨਦੇ ਕੁੜੀ।
ਕਹਿੰਦਾ ਕਿ ਵੱਡੀ ਸਲਾਹ ਕੀਤੀ ਸੀ ਜਵਾਈ ਨਾਲ ਕੁੜੀ ਨਾਲ, ਨਹੀਂ ਮੰਨਦੇ ਉਹ ਫਿਰ।
ਵੀ ਯਾਰ ਉਹਨੂੰ ਮਨਾ ਕਰੋ ਉਹਨੂੰ।
ਨਾਲੇ ਕੁੜੀ ਕਹਿੰਦੀ ਹਲੇ ਪੜ੍ਹਨਾ, ਕਹਿ ਦਾਂਗੇ ਸਿੱਧੀ ਗੱਲ ਹੀ ਮੁਕਾ ਦਿੰਦੇ ਆ।
ਜਿੱਦਾਂ ਵੀ ਚਾਚਾ ਜੀ ਠੀਕ ਲੱਗਦਾ ਨਾ, ਤੇ ਐਵੇਂ ਨਾ ਜਣੇ ਖਣੇ ਨੂੰ ਕਿਹਾ ਕਰੋ, ਆਪੇ ਬੱਚਿਆਂ ਦਾ ਜਦੋਂ ਸੰਜੋਗ ਜਿੱਥੇ ਹੋਵੇ।
ਉਹ ਨਹੀਂ, ਮੈਂ ਨਹੀਂ ਕਿਹਾ, ਆਪ ਹੀ ਮੈਂ ਆਉਣ ਡਿਆ ਤਾਂ ਆਪ ਹੀ ਉਹਨੇ ਗੱਲ ਕਰ ਲਈ ਸੀ।
ਚਲੋ ਕੋਈ ਨਹੀਂ, ਜਿਹੜੀ ਹੋ ਗਈ ਹੋ ਗਈ, ਮਿੱਟੀ ਪਾਓ ਉੱਤੇ, ਕੋਈ ਗੱਲ ਨਹੀਂ।
ਸਮਣ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਰੋਜ਼ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ ਵੀ ਤਾਈ ਦੇ ਸੱਟ ਲੱਗੀ ਆ।
ਓਹੋ, ਮੈਨੂੰ ਚੇਤਾ ਹੀ ਭੁੱਲ ਗਿਆ। ਡਿੱਗ ਪਈ ਸੀ ਤਾਈ, ਸੱਟ ਲੱਗ ਗਈ। ਉਦਾਂ ਤੇ ਘਰ ਘਰ ਫਿਰਦੀ ਸੀ, ਬਹਿੰਦੀ ਨਹੀਂ, ਤੇ ਜਿੱਦਣ ਦੀ ਸੱਟ ਲੱਗੀ ਨਾ, ਉਦੋਂ ਦੀ ਰਮਾਨ ਨਾਲ ਮੰਜੇ ਤੇ ਬੈਠੀ ਆ।
ਤੇ ਤੈਨੂੰ ਤੇ ਬੜੀ ਖੁਸ਼ੀ ਹੋਂਦੀ ਆ ਵੀ ਸੱਟ ਲੱਗੀ ਤੇ ਸਗੋਂ ਚੰਗਾ ਵਾ।
ਨਹੀਂ
ਤਾਂ ਹੀ ਨਹੀਂ ਲੱਗਦਾ ਤੂੰ ਮੈਨੂੰ ਦੱਸਿਆ।
ਨਹੀਂ, ਮੈਨੂੰ ਖੁਸ਼ੀ ਨਹੀਂ ਆਉਂਦੀ, ਮੈਨੂੰ ਯਾਦ ਹੀ ਨਹੀਂ ਰਹਿੰਦਾ ਰਿਹਾ। ਤੇ ਹੁਣ
ਠੀਕ ਹੈ, ਯਾਦ ਕਿਉਂ ਨਹੀਂ ਤੈਨੂੰ ਰਹਿੰਦਾ ਰਿਹਾ?
ਉਦਾਂ ਹੀ, ਨਾਲੇ ਮੇਰਾ ਹਾਸਾ ਨਹੀਂ ਬੰਦ ਹੁੰਦਾ ਜਦੋਂ ਤਾਈ ਡਿੱਗੀ ਸੀ। ਮੈਂ ਨਾ ਇੱਕ ਦੋ ਵਾਰੀ ਤਾਈ ਦਾ ਪਤਾ ਲੈਣ ਗਈ ਹਾਂ ਤੇ ਭੋਲੀ ਜੀ ਬੜੀ ਲੱਗਦੀ, ਤਰਸ ਜਿਹਾ ਬੜਾ ਆਉਂਦਾ। ਹੁਣ ਕੁਝ ਕਹਿੰਦੀ ਵੀ ਨਹੀਂ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਹੁਣ ਤੈਨੂੰ ਪਤਾ ਅੱਗੇ ਨਾਲੋਂ ਵੈਸੇ ਵੀ ਹੁਣ ਠੀਕ ਨੇ, ਹੁਣ ਨਹੀਂ ਇੰਨਾ ਕਰਦੇ ਹੈਗੇ।
ਆਹੋ। ਆਹੋ, ਤੇ ਦੀਦੀ ਹੋ ਗਈ ਸਲਾਹ ਤੁਹਾਡੀ?
ਪਰ ਇਹ ਵਾ ਨਾ,
ਪਹਿਲਾਂ ਮੈਨੂੰ ਇਹ ਦੱਸੋ।
ਹਾਂ, ਹੋ ਗਈ ਆ।
ਤੇ ਮੇਰੇ ਨਾਲ ਨਹੀਂ ਕੋਈ ਸਲਾਹ ਕਰਨੀ? ਸਪੈਸ਼ਲ ਡੈਡੀ ਨੇ ਤੁਹਾਨੂੰ ਸੱਦਿਆ ਵਾ ਸਲਾਹ ਕਰਨ ਨੂੰ। ਮੇਰੀ ਤੇ ਕੋਈ ਕਦਰ ਹੀ ਨਹੀਂ ਨਾ ਹੈਗੀ ਇਸ ਘਰ 'ਚ।
ਸਮਣ, ਏਦਾਂ ਦੀ ਕੋਈ ਗੱਲ ਨਹੀਂ, ਤੇਰੇ ਰਿਸ਼ਤੇ ਦੀ ਗੱਲ ਹੀ ਤੇ ਤਾਂ ਕਰਕੇ ਸਾਨੂੰ ਬੁਲਾਇਆ ਸੀ ਉਹਨਾਂ ਨੇ।
ਰਿਸ਼ਤੇ ਦੀ? ਡੈਡੀ ਨੇ ਤੇ ਮੈਨੂੰ ਦੱਸਿਆ ਹੀ ਨਹੀਂ।
ਤੇ ਹੋਰ ਉਹ ਨਾ ਜਿਹੜਾ ਰਿਸ਼ਤਾ ਆਉਣ ਡਿਆ ਸੀ ਨਾ, ਉਹ ਕਹਿੰਦੇ ਸੀ ਪਹਿਲਾਂ ਕੁੜੀ ਦੇ ਨਾਂ ਪੈਲੀ ਲਵਾਓ ਤੇ ਅਸੀਂ ਫਿਰ ਰਿਸ਼ਤਾ ਕਰਨਾ ਵਾ।
ਹੈ ਇਹ ਕਿੱਦਾਂ ਦੇ ਬੰਦੇ ਸੀ?
ਤੇ ਅਸੀਂ ਤੇ ਹੁਣ ਵੈਸੇ ਜਵਾਬ ਦੇ ਦਿੱਤਾ ਵਾ, ਅਸੀਂ ਕਿ ਡੈਡੀ ਜੀ ਉਹਨਾਂ ਨੂੰ ਜਵਾਬ ਦੇ ਦਿਓ, ਅਸੀਂ ਨਹੀਂ ਉੱਥੇ ਰਿਸ਼ਤਾ ਕਰਨਾ।
ਚਲੋ ਚੰਗਾ ਕੀਤਾ, ਜੇ ਡੈਡੀ ਮੈਨੂੰ ਪਹਿਲਾਂ ਦੱਸਦੇ ਨਾ ਤੇ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ। ਮੈਂ ਹੀ ਡੈਡੀ ਨੂੰ ਕਹਿ ਦੇਣਾ ਸੀ ਵੀ ਇਹ ਕਿੱਦਾਂ ਦਾ ਰਿਸ਼ਤਾ ਚੁੱਕ ਲਿਆਏ ਜੇ, ਇਹੋ ਜਿਹਿਆਂ ਨੂੰ ਤੇ ਉੱਥੇ ਮੂੰਹ ਤੇ ਜਵਾਬ ਦੇ ਕੇ ਆਉਂਦੇ।
ਤੇ ਹੋਰ ਉਹ ਹਾਲੇ ਵੀ ਸੋਚਣ ਦੇ ਮੈਨੂੰ ਲੱਗਣ ਡਿਆ, ਚੱਲ ਵਧੀਆ ਵਾ, ਕੋਈ ਗੱਲ ਨਹੀਂ, ਕਰ ਦਿੰਦੇ ਆ।
ਡੈਡੀ ਨੂੰ ਨਾ ਬੇਕਾਰ ਤੋਂ ਬੇਕਾਰ ਰਿਸ਼ਤੇ ਵਧੀਆ ਲੱਗਦੇ ਨੇ। ਜਿਹੜੇ ਹੁਣੇ ਪੈਲੀ ਬੰਨਾ ਪੁੱਛਣ ਡੇ ਆ, ਕੱਲ ਨੂੰ ਕੀ ਕਰਨਗੇ ਉਹ?
ਤੇ ਹੋਰ ਮੁੜ ਕੇ ਕੱਲ ਨੂੰ ਅਗਲੇ ਕਹਿਣਗੇ ਜਿਹੜਾ ਘਰ ਕੁੜੀ ਦਾ ਉਹ ਵੀ ਸਾਡੇ ਨਾਲ ਲਵਾ ਦਿਓ, ਤੇ ਫਿਰ ਕੀ ਕਰਨਗੇ?
ਸਾਡੇ ਨਾਲ ਲਵਾ ਦੋ।
ਫਿਰ ਚੰਗੇ ਰਹਿਣਗੇ?
ਆਹੋ, ਇਹੋ ਜਿਹੇ ਜ਼ਮੀਨ ਜਾਇਦਾਦਾਂ ਲਵਾ ਲਵਾ ਕੇ ਨਾ ਆਪਣੇ ਨਾਂ ਤੇ ਬਾਅਦ ਚੋਂ ਸਾਡੇ ਵਰਗਿਆਂ ਨੂੰ ਨਾ ਘਰੋਂ ਕੱਢ ਦਿੰਦੇ ਆ।
ਉਹਨੂੰ ਚੰਗਾ ਹੈ ਪਹਿਲਾਂ ਹੀ ਅਗਲਿਆਂ ਨੂੰ ਜਵਾਬ ਦਿੱਤਾ ਹੋਵੇ। ਤੇ ਹੋਰ ਮੁੜ ਕੇ ਇਹੋ ਜਿਹੇ ਪੁੱਛਦੇ ਵੀ ਨਹੀਂ ਹੁੰਦੇ।
ਚੰਗਾ ਕੀਤਾ ਤੇ ਨਾਲੇ ਜਵਾਬ ਦੇ ਦਿੱਤਾ ਜਿਹੜਾ। ਨਾਲੇ ਮੈਂ ਆਪਣਾ ਵੀ ਕੁਝ ਵੇਖਣਾ ਤੇ ਨਾਲੇ ਮੈਂ ਨਹੀਂ ਹਾਲੇ ਵਿਆਹ ਵੀ ਕਰਵਾਉਣਾ।
ਤੇ ਸਮਣ, ਨਾਲ ਸੱਚ ਤੇਰੇ ਭਾਜੀ ਕਹਿੰਦੇ ਸੀ ਕਿ ਅਗਲੇ ਮਹੀਨੇ ਨਾ ਭਰਤੀ ਹੋਣੀ ਆ ਪੁਲਿਸ ਦੀ, ਤੇ ਜੇ ਤੂੰ ਮਤਲਬ ਫਾਰਮ ਭਰਨਾ ਵਾ ਤਾਂ ਫਿਰ ਆਪਣੀ ਤਿਆਰੀ ਸ਼ੁਰੂ ਕਰ ਦੇ ਹੁਣ ਤੋਂ ਹੀ।
ਮੈਂ ਤੇ ਰੋਜ਼ ਹੀ ਜਾਂਦੀ ਰਨਿੰਗ ਕਰਨ, ਪਤਲੀ ਪਰ ਮੈਂ ਫਿਰ ਵੀ ਨਹੀਂ ਹੁੰਦੀ।
ਕੋਈ ਗੱਲ ਨਹੀਂ, ਹੁਣ ਹੌਲੀ ਹੌਲੀ ਫਰਕ ਪੈਣਾ ਵਾ।
ਚੱਲ ਠੀਕ ਆ, ਪਰਮਾਤਮਾ ਕਰੇ ਫਿਰ ਮੈਨੂੰ ਪੁਲਿਸ ਦੀ ਭਰਤੀ ਦੇ ਹੀ ਦੇਵੇ।
ਕੋਈ ਗੱਲ ਨਹੀਂ, ਤੂੰ ਮਿਹਨਤ ਕਰਿਆ ਕਰ, ਆਪੇ ਸਭ ਕੁਝ ਸਹੀ ਹੋ ਜਾਣਾ ਵਾ।
ਤੇ ਉਹ ਤੇ ਚਲੋ ਛੱਡੋ, ਮੈਨੂੰ ਦੱਸੋ ਵੀ ਤੁਸੀਂ ਅੱਜ ਰਹੋਗੇ ਨਾ ਰਾਤ?
ਨਹੀਂ ਸਮਣ, ਰਿਹਾ ਨਹੀਂ ਸਾਡੇ ਤੋਂ ਜਾਣਾ।
ਕਿਉਂ ਰਿਹਾ ਕਿਉਂ ਨਹੀਂ ਜਾਣਾ? ਤੁਸੀਂ ਪਹਿਲਾਂ ਵੀ ਆਏ ਹੋ, ਉਦਣ ਵੀ ਕਹਿੰਦੇ ਕਿ ਅਗਲੀ ਵਾਰੀ ਰਹਾਂਗੇ, ਤੇ ਹੁਣ ਜੇ ਅਗਲੀ ਵਾਰੀ ਆਏ ਹੋ ਤੇ ਰਿਹਾ ਕਿਉਂ ਨਹੀਂ ਜਾਣਾ? ਅੱਜ ਮੈਂ ਨਹੀਂ ਤੁਹਾਨੂੰ ਜਾਣ ਦੇਣਾ, ਮੈਂ ਰੱਖਣਾ ਏ।
ਉਹ ਕੋਈ ਗੱਲ ਨਹੀਂ, ਮੈਂ ਸਗੋਂ ਇਕੱਲੀ ਆਵਾਂਗੀ। ਹੁਣ ਤੇ ਅਸੀਂ ਇੱਕ ਰਾਤ ਰਹਿਣਾ ਵਾ, ਤੇ ਮੁੜ ਕੇ ਮੈਂ ਸਗੋਂ 4-5 ਦਿਨ ਰਹਿ ਕੇ ਜਾਵਾਂਗੀ।
ਤੁਸੀਂ ਨਾ ਪਿਛਲੀ ਵਾਰੀ ਵੀ ਇਦਾਂ ਹੀ ਕਹਿੰਦੇ ਹੋ, ਐਰਕੀ ਨਹੀਂ ਮੈਂ ਜਾਣ ਦੇਣਾ ਤੁਹਾਨੂੰ।
ਹੁਣ ਫਿਰ ਤੈਨੂੰ ਪਤਾ ਵਾ ਸਕੂਲ ਦਾ ਵੀ ਵੇਖਣਾ ਪੈਂਦਾ ਵਾ, ਤੇ ਹੁਣ ਕਿਹੜੇ ਦਿਨ ਰਹਿ ਗਏ ਨੇ? ਹੁਣ ਦਸੰਬਰ ਦੀਆਂ ਛੁੱਟੀਆਂ ਪੈ ਹੀ ਜਾਣੀਆਂ ਵਾ, ਉਦੋਂ ਮੈਂ ਸਗੋਂ ਇੱਥੇ ਆ ਜਾਵਾਂਗੀ।
ਅੱਛਾ, ਚੱਲ ਉਦੋਂ ਮੈਂ ਨਾ ਸਾਰੀਆਂ ਛੁੱਟੀਆਂ ਤੁਹਾਨੂੰ ਇੱਥੇ ਰੱਖਣਾ ਜੇ, ਉਦੋਂ ਤੁਹਾਡਾ ਕੋਈ ਬਹਾਨਾ ਨਹੀਂ ਚੱਲਣਾ। ਤੇ ਭਾਜੀ ਨੂੰ ਵੀ ਕਿਹੋ ਵੀ ਇੱਥੇ ਰਿਹਾ ਕਰੋ।
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਲੈ ਆਵਾਂਗੇ ਨਾਲ।
ਉਹਨਾਂ ਨੂੰ ਵੀ ਨਾਲ ਲੈ ਕੇ ਆਇਆ ਕਰੋ।
ਫਿਰ ਜਿਹੜਾ ਸਗੋਂ ਮੈਂ ਇੱਕ ਰਾਤ ਰਹਿਣਾ, ਉਹਨਾਂ ਨੇ ਉਹ ਵੀ ਨਹੀਂ ਰਹਿਣ ਦੇਣਾ। ਉਹਨਾਂ ਨੇ ਕਹਿਣਾ ਚੱਲ ਛੇਤੀ ਚੱਲੀਏ, ਚੱਲ ਛੇਤੀ ਚੱਲੀਏ।
ਚੱਲ ਠੀਕ ਹੈ ਫਿਰ, ਉਹਨਾਂ ਨੂੰ ਰਹਿਣ ਦਿਓ।
ਚੱਲ ਆ ਜਾ ਫਿਰ ਹੁਣ।
ਚਲੋ ਫਿਰ।
ਲਵ, ਤੁਸੀਂ ਇਕੱਲੇ ਆ ਗਏ ਹੋ?
ਆ ਮੈਂ ਆ ਗਿਆ ਗੱਲੀ ਨਾ, ਉਹ ਵੀ ਆਉਣ ਲੱਗੇ ਆ।
ਅੱਛਾ, ਆਉਣਗੇ। ਮੈਂ ਅੱਗੇ ਕਹਿਣ ਡਈ ਆ, ਪਿੰਦਰ ਹੁਣੀ ਆਏ ਨਹੀਂ ਹੈਗੇ।
ਕਿਹਦਾ ਆ ਗਿਆ ਹੁਣ? ਇਹਨੇ ਕੀ ਕਹਿਣਾ। ਚੱਲ ਮੈਂ ਕਰਦਾ ਬਾਅਦ ਚ, ਇਹ ਮੁੰਡਾ ਇਲੈਕਟ੍ਰੀਸ਼ਨ ਵਾਲਾ ਡਿਆ ਕਰਨ ਤੇ ਉਹ ਮੈਂ ਤੈਨੂੰ ਕਹਿਣ ਡਿਆ ਵੀ ਆਉਣ ਲੱਗੇ ਉਹ ਵੀ ਮਗਰੇ ਹੀ। ਉਹ ਫਿਰ ਡੇ ਗੱਲਾਂ ਬਾਤਾਂ ਕਰਨ ਤੇ ਮੈਂ ਆ ਗਿਆ ਉੱਠ ਕੇ। ਕੇਵਲ ਮੈਂ ਚਲੋ ਘਰ ਦੀਆਂ ਕਈ ਗੱਲਾਂ ਹੁੰਦੀਆਂ ਆਪਣੀਆਂ ਨਾ।
ਆਹੋ, ਇਹ ਤਾਂ ਹੈ ਵਾ।
ਹਾਂ।
ਚੱਲੀਏ ਨਵਦੀਪ, ਫਿਰ ਹੋਈਏ ਲੱਭ ਘਰੋਂ।
ਹਾਂਜੀ ਹੋ
ਤੇ ਅਸੀਂ ਪੁੱਤ ਹੋਈਏ 10 ਮਿੰਟ ਤੇ ਤੂੰ ਰੋਟੀ ਬਣਾ ਲਾ ਉਨੀ ਦੇਰ ਫਿਰ।
ਕੋਈ ਨਹੀਂ ਡੈਡੀ, ਮੈਂ ਬਣਾਉਂਦੀ ਆ ਰੋਟੀ।
ਰੋਟੀ ਦੀ ਤੇ ਲੋੜ ਨਹੀਂ ਆ, ਚਲੇ ਜਾਣਾ ਆਪਾਂ ਛੇਤੀ।
ਕਿਉਂ ਨੀ ਲੋੜ ਹੈਗੀ ਭਾਜੀ?
ਕਿੱਥੇ ਚੱਲ ਜੀ?
ਰੋਟੀ ਖਾਣ ਤੋਂ ਬਿਨਾਂ ਨਹੀਂ ਮੈਂ ਜਾਣ ਦੇਣਾ, ਨਾਲੇ ਅੱਜ ਰਾਤ ਰੱਖਣਾ ਤੁਹਾਨੂੰ।
ਮੇਰੇ ਨਾਲ ਉਦੋਂ ਦੀ ਡਈ ਹੈ ਲੜਨ ਕਿ ਤੁਸੀਂ ਪਿਛਲੀ ਵਾਰੀ ਵੀ ਆਂਦੇ ਸੀ ਰਵਾਂਗੇ ਤੇ ਤੁਸੀਂ ਰਹੇ ਨਹੀਂ।
ਨਹੀਂ, ਹੁਣ ਤੇ ਨਹੀਂ ਰਿਹਾ ਜਾਣਾ, ਕੋਈ ਨਹੀਂ, ਜਦੋਂ ਫੇਰ ਆਵਾਂਗੇ ਫੇਰ ਆਵਾਂਗੇ ਜ਼ਰੂਰ।
ਤੁਸੀਂ ਹਰ ਵਾਰੀ ਏਦਾਂ ਹੀ ਕਹਿੰਦੇ ਹੋ।
ਕੋਈ ਗੱਲ ਨਹੀਂ ਨਵਦੀਪ, ਗਾਂਹ ਤੈਨੂੰ ਛੁੱਟੀਆਂ ਆਈ ਜਾਣੀਆਂ, ਤੂੰ ਉਦੋਂ ਆ ਜੀਂ।
ਹਾਂਜੀ, ਮੈਂ ਵੀ ਇਹੋ ਹੀ ਕਿਹਾ ਸੀ ਇਹਨੂੰ।
ਤੇ ਚੱਲੀਏ ਫਿਰ।
ਹਾਂਜੀ, ਆ ਜਾਓ। ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ, ਵਧੀਆ ਹਾਲ।
ਇੱਥੇ ਬਹਿ ਜਾਓ ਪਿੰਦਰ।
ਤੁਸੀਂ ਸੁਣਾ, ਸਹੁਰਿਆਂ ਦਾ ਸੁਣਾ।
ਹਾਂਜੀ, ਸਾਰੇ ਠੀਕ ਠਾਕ। ਤੇ ਤੁਸੀਂ ਕਿੱਦਾਂ ਸੱਟ ਲਵਾ ਲਈ ਪੈਰ ਤੇ? ਮੈਨੂੰ ਤੇ ਹੁਣ ਹੀ ਪਤਾ ਲੱਗਾ ਵਾ, ਇਹਨਾਂ ਨੇ ਮੈਨੂੰ ਕੁਝ ਦੱਸਿਆ ਹੀ ਨਹੀਂ।
ਅੱਛਾ, ਕੁਛ ਨਹੀਂ, ਇਸ ਤਰ੍ਹਾਂ ਹੀ ਮੈਂ ਡਿੱਗ ਪਈ ਬਾਹਰ, ਪੈਰ ਤਿਲਕ ਗਿਆ।
ਅੱਛਾ, ਤੇ ਜ਼ਿਆਦਾ ਤਾਂ ਨਹੀਂ ਓਦਾਂ ਸੱਟ ਲੱਗੀ?
ਆ ਨਹੀਂ, ਠੀਕ ਆ, ਪੈਰ ਦਾ ਮਾਸ ਫਾਟਾ ਵਾ ਆਂਦੇ। ਹਾਂ
ਠੀਕ ਹੈ ਤਾਈ ਜੀ।
ਪਰ ਉਦਾਂ ਨਾ ਪਰਹੇਜ਼ ਹੀ ਰੱਖਿਓ ਫਿਰ ਤੁਸੀਂ।
ਡਾਕਟਰ, ਤੂੰ ਸੁਣਾ ਪੁੱਤ। ਆਹ ਨਹੀਂ, ਪਰਹੇਜ ਹੀ ਆ, ਮੈਂ ਤੇ ਬੈੱਡ ਤੇ ਹੀ ਆ ਉਦਣ ਦੀ।
ਹਾਂਜੀ।
ਹਾਂ।
ਮੈਂ ਤੇ ਅੱਗੇ ਸਗੋਂ ਉਹਨਾਂ ਨਾਲ ਗੁੱਸਾ ਕੱਢਣ ਡਈ ਹਾਂ ਵੀ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਇੱਕ ਵਾਰੀ ਫੋਨ ਤੇ ਤਾਈ ਜੀ ਦਾ ਪਤਾ ਲੈ ਲੈਂਦੀ। ਉਹ ਭਾਵੇਂ ਗੁੱਸਾ ਕਰਨ ਦੇ ਹੁਣ ਕਿ ਨਵ ਨੇ ਮੈਨੂੰ ਪੁੱਛਿਆ ਹੀ ਨਹੀਂ ਇੱਕ ਵਾਰੀ ਵੀ ਫੋਨ ਕਰਕੇ।
ਅੱਛਾ, ਸਮਨ ਨੇ ਨਹੀਂ ਤੇਰੇ ਨਾਲ ਗੱਲ ਕੀਤੀ?
ਮੇਰੇ ਨਾਲ ਗੱਲ ਕੀਤੀ ਨਹੀਂ ਕਿਸੇ ਨੇ। ਮੈਨੂੰ ਤੇ ਹੁਣ ਪਤਾ ਲੱਗਾ ਵੀ ਲਵ ਵੀਰ ਜੀ ਨੇ ਨਾਂ ਲਿਆ ਵੀ ਮੰਮੀ ਨੂੰ ਦਵਾਈ ਦਿੱਤੀ ਹੈ, ਤੇ ਅਸੀਂ ਪੁੱਛਿਆ ਵੀ ਕਿਹੜੀ ਗੱਲੋਂ, ਕਹਿੰਦੇ ਇੱਦਾਂ ਇੱਦਾਂ ਉਹਨਾਂ ਦੇ ਸੱਟ ਲੱਗ ਗਈ ਆ।
ਆਹੋ, ਉਹਨਾਂ ਵੀ ਨਹੀਂ ਏਡਾ ਖਿਆਲ ਕੀਤਾ ਕਿ ਇੰਨੇ ਦਿਨਾਂ ਦੀ ਸਾਡੇ ਘਰ ਆਈ ਨੀ ਗੀ ਜਾਂ ਬਾਹਰ ਮੈਂ ਤਾਈ ਵੇਖੀ ਨੀ ਗੀ ਸਮਨ ਨੂੰ ਵੀ।
ਆ ਚਲੋ ਦੱਸਿਆ ਹੁੰਦਾ ਤੇ ਆਪਾਂ ਨਾ ਜ਼ਰੂਰ ਆਉਂਦੇ। ਇੱਕ ਦਿਨ ਸਗੋਂ ਮੈਂ ਹਾਂ ਇੱਥੇ ਤੁਹਾਡੇ ਲੱਗ ਗਈ ਤੇ ਮੈਂ ਲਵ ਨੂੰ ਡਿਆ, ਮੈਂ ਕਿਹਾ ਵੀ ਤੂੰ ਦੱਸ ਦੁੱਸ ਦਿੰਦਾ, ਚੱਲ ਬੰਦਾ ਹੋ ਹੀ ਜਾਂਦਾ ਏ।
ਅੱਛਾ। ਸਗੋਂ ਮੇਰੇ ਮਨ 'ਚ ਗੁੱਸਾ ਹੈਗਾ ਕਿ ਸਮਨ ਇੱਥੋਂ ਹੋ ਕੇ ਗਈ ਆ ਤੇ ਇਹਨੇ ਵੇਖ ਲਾ ਨਵ ਨਾਲ ਗੱਲ ਹੀ ਨਾ ਕੀਤੀ ਹੋਊਗੀ, ਵੀ ਕਿਤੇ ਫੋਨ ਕਰਕੇ ਵੀ ਨਹੀਂ ਮੈਨੂੰ ਕੋਈ ਹਾਲ ਚਾਲ ਪੁੱਛਿਆ।
ਤਾਈ ਜੀ, ਤੁਸੀਂ ਗੁੱਸਾ ਨਾ ਕਰੋ, ਮੈਨੂੰ ਸੱਚੀ ਨਹੀਂ ਇਸ ਚੀਜ਼ ਦਾ ਪਤਾ। ਤੁਹਾਨੂੰ ਤੇ ਪਤਾ ਹੀ ਆ, ਜੇ ਮੈਨੂੰ ਪਤਾ ਲੱਗਦਾ ਨਾ ਮੈਂ ਉਸੇ ਵੇਲੇ ਫੋਨ ਕਰਨਾ ਸੀ ਤੁਹਾਨੂੰ, ਨਹੀਂ ਤੇ ਮੈਂ ਆਪ ਹੀ ਆ ਜਾਣਾ ਸੀ। ਹੁਣ ਵੀ ਸਾਨੂੰ ਪਤਾ ਲੱਗਾ ਨਾ ਤੇ ਮੈਂ ਕਿਹਾ ਅਸੀਂ ਤਾਈ ਜੀ ਦਾ ਪਤਾ ਲੈ ਆਈਏ।
ਚੱਲ ਛੱਡ, ਤੇ ਹੋਰ ਸੁਣਾ ਤੂੰ, ਸਹੁਰਿਆਂ ਦਾ ਠੀਕ ਠਾਕ ਸਭ ਵਧੀਆ ਉੱਥੇ?
ਹਾਂਜੀ ਤਾਈ ਜੀ, ਸਭ ਵਧੀਆ, ਬੜਾ ਹੀ ਵਧੀਆ ਸਾਡਾ ਟਾਈਮ ਪਾਸ ਹੁੰਦਾ, ਸਾਰੇ ਜਣੇ ਬੜਾ ਹੀ ਪਿਆਰ ਕਰਦੇ ਨੇ।
ਚਲੋ ਚੰਗਾ। ਗੁਰਲੀਨ ਪੁੱਤ, ਚਾਹ ਲਿਆ ਬਣਾ ਕੇ।
ਨਹੀਂ, ਚਾਹ ਦੀ ਤੇ ਲੋੜ ਨਹੀਂ, ਕੋਈ ਗੱਲ ਨਹੀਂ, ਤੁਸੀਂ ਰਹਿਣ ਹੀ ਦਵੋ।
ਕੋਈ ਗੱਲ ਨਹੀਂ, ਘੁੱਟ ਘੁੱਟ ਪੀ ਲਓ ਚਾਹ।
ਅਸੀਂ ਉਧਰੋਂ ਤਾਈ ਜੀ ਪੀ ਕੇ ਆਏ ਚਾਹ।
ਤੇ ਪਿੰਦਰ, ਹੋਰ ਮੰਮੀ ਡੈਡੀ ਠੀਕ ਠਾਕ ਉੱਥੇ, ਪਰਿਵਾਰ ਸਾਰਾ?
ਸਭ ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ ਸਭ।
ਚਲੋ ਠੀਕ ਹੀ ਚਾਹੀਦਾ। ਹਾਂ।
ਇੱਕ ਮਿੰਟ, ਮੈਂ ਆ ਗਿਆ ਨਵਦੀਪ।
ਹਾਂਜੀ, ਕੋਈ ਗੱਲ ਨਹੀਂ।
ਚਲੋ ਹੋਰ ਨਾ, ਸਹੁਰੇ ਫਿਰ ਚੰਗੇ ਆ, ਸੱਸ ਸਹੁਰਾ?
ਹਾਂਜੀ ਤਾਈ ਜੀ, ਬੜੇ ਹੀ ਚੰਗੇ ਨੇ। ਸੱਸ ਮੇਰੀ ਤੇ ਬੜਾ ਹੀ ਪਿਆਰ ਕਰਦੀ ਮੇਰੇ ਨਾਲ, ਮੈਨੂੰ ਕੋਈ ਕੰਮ ਕਰਨ ਹੀ ਨਹੀਂ ਦਿੰਦੇ ਹੈਗੇ।
ਚਲੋ, ਤੇ ਤੂੰ ਗਹਿਣਾ ਗੁਣਾ ਕੁਛ ਨਹੀਂ ਪਾ ਕੇ ਆਈ?
ਗਹਿਣਾ ਕੀ ਪਾਉਣਾ ਸੀ ਤਾਈ ਜੀ, ਮੰਮੀ ਤੇ ਮੈਨੂੰ ਆਂਦੇ ਪਾ ਕੇ ਰੱਖਿਆ ਕਰ, ਫਿਰ ਤੁਹਾਨੂੰ ਪਤਾ ਮੈਂ ਰੋਜ਼ ਸਕੂਲ ਆਉਣਾ ਹੁੰਦਾ ਵਾ ਤੇ ਫਿਰ ਇੰਨੇ ਸਬਰ ਵਿੱਚ ਨਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਫਿਰ ਤੁਹਾਨੂੰ ਵੀ ਪਤਾ ਵਾ, ਕੋਈ ਕਿਤੇ ਧਿਆਨ ਨਹੀਂ ਰੱਖੇ, ਮੁੜ ਕੇ ਲੁੱਟ ਖੋਹਾਂ ਵੀ ਬੜੀਆਂ ਹੁੰਦੀਆਂ ਨੇ। ਇਹਦੇ ਨਾਲ ਚੰਗਾ ਇਹ ਵਾ ਕਿ ਬੰਦਾ ਚੀਜ਼ ਸਾਂਭ ਕੇ ਰੱਖੇ, ਆਪਾਂ ਕਿਸੇ ਨੂੰ ਵਿਖਾਉਣ ਲਈ ਥੋੜ੍ਹੀ ਬਣਾਈ ਆ। ਉਹ ਤੇ ਮੈਨੂੰ ਸਗੋਂ ਆਪ ਗੁੱਸੇ ਹੁੰਦੇ ਨੇ ਵੀ ਤੂੰ ਪਾ ਕੇ ਰੱਖਿਆ ਕਰ, ਮੇਰਾ ਦਿਲ ਹੀ ਨਹੀਂ ਕਰਦਾ ਪਾਉਣ ਨੂੰ।
ਆਹੋ, ਤੇ ਤੂੰ ਨਵੀਂ ਨਵੀਂ ਪਹਿਲੀ ਵਾਰ ਆਈ ਆ ਤੇ ਸੂਟ ਵੀ ਤੂੰ ਕੋਈ ਭਾਰਾ ਪਾ ਕੇ ਆਉਣੀ ਓ।
ਤਾਈ ਜੀ, ਪਤਾ ਕੀ ਗੱਲ ਹੋਈ ਆ, ਅਸੀਂ ਤੇ ਚੱਲੇ ਹਾਂ ਉੱਧਰ ਨੂੰ ਸਕੂਲ ਵੱਲ ਨੂੰ, ਮੈਂ ਤੇ ਉੱਧਰ ਨੂੰ ਤਿਆਰ ਹੋਣ ਦੀ ਹਾਂ ਤੇ ਡੈਡੀ ਜੀ ਨੇ ਫੋਨ ਕਰਤਾ ਵੀ ਤੁਹਾਡੇ ਨਾਲ ਕੋਈ ਅਸੀਂ ਜ਼ਰੂਰੀ ਗੱਲ ਕਰਨੀ ਆ, ਤੇ ਅਸੀਂ ਤੇ ਛੇਤੀ ਛੇਤੀ ਇੱਧਰ ਨੂੰ ਆ ਗਏ ਵੀ ਪਤਾ ਨਹੀਂ ਕਿਹੜੀ ਗੱਲ ਵਾ।
ਆਹੋ, ਤੁਸੀਂ ਤੇ ਛੇਤੀ ਛੇਤੀ ਆ ਗਏ ਨਾ, ਤੇ ਇਸ ਤਰ੍ਹਾਂ ਫਿਰ ਵੇਖਣ ਵਾਲਾ ਕਹਿੰਦਾ ਕਿ ਪਤਾ ਨਹੀਂ ਕੁੜੀ ਦੇ ਸਹੁਰੇ ਉਹੋ ਜਿਹੀ ਆ, ਨਾ ਕੋਈ ਟੂਮ ਛੱਲਾ ਪਾਇਆ, ਨਾ ਸੂਟ ਵੀ ਉਹੋ ਜਿਹਾ ਪਾਇਆ, ਹਲਕਾ ਜਿਹਾ ਹੀ।
ਓਹ ਤਾਈ ਜੀ, ਐਵੇਂ ਨਹੀਂ ਕਿਸੇ ਦੀ ਬਹੁਤੀ ਫਿਕਰ ਕਰੀਦੀ ਹੁੰਦੀ। ਇੱਥੇ ਜਿੰਨਾ ਮਰਜ਼ੀ ਕਰ ਲਓ ਹਾਂ ਕਿਸੇ ਦਾ, ਕੋਈ ਥੋੜ੍ਹੀ ਕਿਸੇ ਦਾ ਬਣਦਾ ਵਾ, ਕਰਨ ਵਾਲਿਆਂ ਨੇ ਗੱਲਾਂ ਕਰੀ ਜਾਣੀਆਂ ਨੇ। ਤੇ ਆਪਾਂ ਨੂੰ ਆਪਣਾ ਵੇਖਣਾ ਚਾਹੀਦਾ, ਆਪਾਂ ਕਿਸੇ ਦਾ ਥੋੜ੍ਹੀ ਨਾ ਵੇਖਣਾ ਵਾ ਵੀ ਕਿਸੇ ਨੂੰ ਕੀ ਚੰਗਾ ਲੱਗਦਾ ਤੇ ਅਸੀਂ ਉਹ ਕੰਮ ਹੀ ਕਰਨਾ ਵਾ।
ਹਾਂ, ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਫੋਨ ਕਰਦਾ। ਹਾਂਜੀ ਹਾਂਜੀ, ਆਹ ਦੱਸਿਆ ਨਾ ਫਿਰ ਤੁਹਾਨੂੰ ਮੈਂ, ਐਮਰਜੈਂਸੀ ਹੋਣਾ ਆਉਣਾ ਪਿਆ। ਚਲੋ ਠੀਕ ਹੈ ਜੀ।
ਪਿੰਦਰ, ਕਿਹਦਾ ਫੋਨ ਆਉਣ ਡਿਆ ਸੀ?
ਉਹ ਲਵ, ਟਾਈਮ ਦਿੱਤਾ ਸੀ ਕਿਸੇ ਨੂੰ ਅੱਜ।
ਅੱਛਾ।
ਤੇ ਉਹ ਫਿਰ ਤੈਨੂੰ ਪਤਾ ਇੱਧਰ ਇਹਨਾਂ ਸੱਦ ਲਿਆ।
ਹਾਂ।
ਤੇ ਉਹ ਛੁੱਟੀ ਕਰਨੀ ਪਈ, ਤੇ ਮੈਂ ਕਿਹਾ ਵੀ ਕੋਈ ਨਹੀਂ, ਵੇਨਾ ਜੇ ਤੇ ਆ ਗਿਆ ਟਾਈਮ ਨਾ ਤੇ ਫਿਰ ਫੋਨ ਕਰ ਦਾਂਗੇ, ਨਹੀਂ ਤੇ ਫਿਰ ਕੱਲ ਨੂੰ ਸਹੀ।
ਇਹ ਆ ਵੀ ਮੇਰੇ ਹਿਸਾਬ ਨਾਲ ਪਿੰਦਰ ਰਾਤ ਨੂੰ ਫੋਨ ਫਾਨ ਹੁੰਦੇ ਰਹਿੰਦੇ ਹੋਣੇ ਆ ਨਾ।
ਉਹ ਇਦਾਂ ਹੀ ਹੈ ਭਰਾਵਾ, ਕੀ ਦੱਸੀਏ।
ਕਿਉਂਕਿ ਮੰਨ ਲਓ ਜਿਹਨੇ ਕੰਮ ਕਰਾਉਣਾ ਉਹਨੂੰ ਵਿਚਾਰੇ ਨੂੰ ਹੁੰਦਾ ਛੇਤੀ ਹੋ ਜੇ, ਤੇ ਹੋਣਾ ਤੇ ਤੁਹਾਡੇ ਆਪਣੇ ਕਾਨੂੰਨੀ ਪ੍ਰੋਸੈਸ ਦੇ ਹਿਸਾਬ ਨਾਲ ਹੀ ਆ।
ਆਹੋ, ਫਿਰ ਹੁਣ ਕੀ ਕਰੀਏ, ਚੁੱਕਣੇ ਪੈਂਦੇ, ਸੁਣਨੇ ਪੈਂਦੇ ਨੇ।
ਠੀਕ ਹੈ, ਉਹ ਨਹੀਂ ਚਲੋ ਸੁਣਨੇ ਵੀ ਚਾਹੀਦੇ ਆ, ਕਿਉਂਕਿ ਅਗਲੇ ਨੂੰ ਇੰਨੇ ਨਾਲ ਆਸ ਉਮੀਦ ਹੋ ਜਾਂਦੀ ਹੈ ਜਦੋਂ ਤੁਹਾਡੇ ਵਰਗਾ ਅਫਸਰ ਕੋਈ ਕਹਿ ਦਿੰਦਾ ਨਾ ਕੋਈ ਨਹੀਂ ਭਾਜੀ ਦਿਹਾੜੀ ਡੰਗ ਚ ਹੋ ਜਾਊਗਾ, ਤੇ ਮਨ ਨੂੰ ਇੱਕ ਆਸ ਜਿਹੀ ਹੋ ਜਾਂਦੀ ਹੈ ਵੀ ਚੱਲ ਕੰਮ ਬਣ ਜਾਏਗਾ।
ਹਾਂ। ਇਹ ਤਾਂ ਗੱਲ ਸਹੀ ਤੇਰੀ। ਤੇ ਵੇਖ ਲੈ ਉਦਾਂ ਉਹ ਗੱਲ ਹੋ ਗਈ ਨਾ।
ਕਿਹੜੀ?
ਜਿਹੜੀ ਤੈਨੂੰ ਮੈਂ ਕਹਿਣ ਡਿਆ ਵੀ ਤੁਹਾਨੂੰ ਦੱਸਿਆ ਨਹੀਂ ਆ, ਆਂਟੀ ਗੁੱਸਾ ਕਰਨ ਡਏ ਨੇ ਕਿ ਤੁਸੀਂ ਮੇਰਾ ਪਤਾ ਨਹੀਂ ਲੈਣ ਆਏ।
ਉਹ ਚੱਲ ਚੱਲ ਇਹ ਆ ਵੀ ਮੰਮੀ ਦਾ ਗੁੱਸਾ ਨਾ ਕਰੀ ਕਿਸੇ ਗੱਲ ਦਾ ਨਾ, ਸੁਭਾਅ ਹੀ ਇਦਾਂ ਦਾ ਵਾ।
ਉਹ ਮੈਂ ਤਾਂ ਨਹੀਂ ਕਰਨ ਡਿਆ, ਪਰ ਉਹਨਾਂ ਦੇ ਤੇ ਮਨ 'ਚ ਹੈਗਾ ਨਾ ਵੀ ਕਿੰਨੇ ਦਿਨਾਂ ਦੀ ਸੱਟ ਲੱਗੀ ਹੈ ਤੇ ਇਹਨਾਂ ਨੂੰ ਚੇਤਾ ਹੀ ਨਹੀਂ ਆਇਆ।
ਹਾਂ, ਮੈਂ ਤੇ ਇਸ ਕਰਕੇ ਤੈਨੂੰ ਅੱਗੇ ਵੀ ਦੱਸੀ ਇਹ ਗੱਲ
ਯਾਰ ਫਿਰ ਕੀ, ਇਹ ਭੈਣ ਭਰਾਵਾਂ ਨਾਲੋਂ ਉਹ ਚੀਜ਼ਾਂ ਚੰਗੀਆਂ ਥੋੜੀ ਨੇ।
ਉਹ ਚੱਲ।
ਆਪਾਂ ਮੰਨ ਲਾ ਕੋਈ ਗੱਲ ਨਹੀਂ, ਛੁੱਟੀ ਵੀ ਕਰ ਸਕਦੇ ਆ, ਸਵੇਰੇ ਜਾਂ ਸ਼ਾਮਾਂ ਨੂੰ ਆ ਜਾਂਦੇ, ਐਡੀ ਥੋੜੀ ਨਾ ਗੱਲ ਸੀ ਵੀ ਆਉਣਾ ਹੀ ਨਹੀਂ।
ਉਹ ਚੱਲ ਠੀਕ ਹੈ ਭਰਾਵਾ, ਗਲਤੀ ਹੋ ਗਈ, ਅੱਗੇ ਤੋਂ ਦੱਸ ਦਿਆ ਕਰਾਂਗੇ।
ਗਾਂਹ ਤੋਂ ਧਿਆਨ ਰੱਖਿਆ ਕਰ। ਨਹੀਂ ਚਲੋ ਪ੍ਰਮਾਤਮਾ ਕਰੇ ਵੀ ਇਦਾਂ ਦਾ ਹਨਾ ਨਾ ਹੀ ਕੋਈ ਟਾਈਮ ਆਵੇ।
ਹੱਸਣ ਡਿਆ, ਹੱਸਣ ਡਿਆ, ਮਹਾਰਾਜ ਸੌਖੀ ਰੱਖੇ।
ਬਸ ਬਸ, ਇਹ ਆ ਵੀ ਬੜਾ ਸਹੀ ਗੱਲ ਆ।
ਹਾਂ, ਹੱਸਣ ਡਿਆ ਭਰਾ, ਇਹ ਮੰਜੇ ਤੇ ਬਹਿਣਾ ਕਿਹੜਾ ਸੌਖਾ, ਸਾਡੀ ਮੰਮੀ ਕੋ ਤੇ ਤੈਨੂੰ ਪਤਾ ਹੀ ਆ ਵੀ ਮੰਮੀ ਤੇ ਇੱਕ 10 ਮਿੰਟ ਨਹੀਂ ਬਹਿੰਦੇ ਤੇ ਹੋਰ ਨਹੀਂ ਤੇ ਇਹਨਾਂ ਦਾ ਇਹ ਹੁੰਦਾ ਵੀ ਇਹਨਾਂ ਹਵੇਲੀ ਗੇੜੇ ਮਾਰੀ ਜਾਣੇ ਆ ਵੀ ਡੰਗਰਾਂ ਨੂੰ ਵੀ ਪੱਠੇ ਪਾਏ ਆ ਕਿ ਨਹੀਂ, ਪਾਣੀ ਡਾਹਿਆ ਕਿ ਨਹੀਂ, ਸਿਆਣੇ ਬੰਦੇ ਦੀ ਆਦਤ।
ਨਹੀਂ ਨਹੀਂ, ਬੜਾ ਔਖਾ ਮੰਜੇ ਤੇ। ਨਹੀਂ ਥੋੜਾ ਜਿਹਾ ਨਾ ਹੁਣ ਤੂੰ ਸਮਝਾਇਆ ਕਰ ਵੀ ਹਵੇਲੀ ਹੁਲੀ ਨਾ ਜਾਇਆ ਕਰਨ ਹਨਾ।
ਅੱਗੇ ਗੁਰਲੀਨ ਤੇ ਬੜਾ ਕਹਿੰਦੀ ਆ, ਪਰ ਇਹ ਆ ਵੀ ਫਿਰ ਗੁੱਸਾ ਕਰ ਲੈਂਦੇ ਆ ਨਾ, ਤੇ ਸਿਆਣੇ ਬੰਦੇ ਦਾ ਸੁਭਾਅ ਬੱਚਿਆਂ ਵਰਗਾ ਹੁੰਦਾ ਨਾ।
ਆਹੋ ਚੱਲ ਇਹ ਵੀ ਹੈਗਾ ਹੁੰਦਾ ਹੀ ਹੈ ਵੀ। ਇਹ ਤੇ ਗੱਲ ਸਹੀ ਹੈ।
ਤੇ ਚਲੀਏ ਅੰਦਰ।
ਚਲੋ।
ਅੱਛਾ।
ਨਵ, ਕਿਹੜਾ ਏਡਾ ਕੰਮ ਸੀ ਜਿਹੜਾ ਤੁਹਾਡੇ ਡੈਡੀ ਨੇ ਸੱਦਿਆ ਤੁਹਾਨੂੰ?
ਤਾਈ ਜੀ, ਸੱਦਣਾ ਕਾਹਦੇ ਵਾਸਤੇ ਸੀ? ਕਹਿੰਦੇ ਕਿ ਸਮਣ ਵਾਸਤੇ ਨਾ ਰਿਸ਼ਤਾ ਆਉਣ ਦਿਆ ਵਾ ਤੇ ਪਰ ਉਹਨਾਂ ਦੀ ਨਾ ਇੱਕ ਸ਼ਰਤ ਵਾ।
ਸ਼ਰਤ?
ਹਾਂਜੀ, ਉਹ ਕਹਿੰਦੇ ਪਹਿਲਾਂ ਜਿੰਨੀ ਕੁੜੀ ਦੇ ਨਾਂ ਪੈਲੀ ਹੈ ਨਾ, ਉਹ ਕੁੜੀ ਦੇ ਨਾਂ ਹੀ ਲਵਾਓ ਤੇ ਅਸੀਂ ਫਿਰ ਵਿਆਹ ਕਰਨਾ ਵਾ, ਅਸੀਂ ਓਨਾ ਟਾਈਮ ਤੱਕ ਵਿਆਹ ਨਹੀਂ ਕਰਨਾ ਹੈਗਾ।
ਅੱਛਾ, ਤੇ ਫਿਰ ਕੀ ਕਿਹਾ ਹੁਣ?
ਹਾਂਜੀ। ਤੇ ਫਿਰ ਕੀ ਕਹਿਣਾ ਕੀ ਸੀ, ਅਸੀਂ ਤੇ ਤਾਈ ਜੀ ਜਵਾਬ ਦੇ ਦਿੱਤਾ ਵਾ।
ਹੂੰ
ਪਿੰਦਰ ਵੀ ਨਹੀਂ ਮੰਨੇ ਹੈਗੇ ਰਿਸ਼ਤੇ ਵਾਸਤੇ ਤੇ ਲਵ ਵੀਰ ਜੀ ਵੀ ਨਹੀਂ ਮੰਨੇ ਹੈਗੇ। ਲਵ ਵੀਰ ਜੀ ਵੀ ਸਾਡੇ ਨਾਲ ਹੀ ਬੈਠੇ ਤੇ ਇਹਨਾਂ ਨਾਲ ਵੀ ਡੈਡੀ ਜੀ ਨੇ ਗੱਲ ਕੀਤੀ ਆ ਵੀ ਤੁਸੀਂ ਦੱਸੋ ਤੁਹਾਨੂੰ ਕੀ ਚੰਗਾ ਲੱਗਦਾ ਵਾ। ਉੱਦਾਂ ਡੈਡੀ ਆਂਦੇ ਸੀ ਵੈਸੇ ਮੈਨੂੰ ਤੇ ਰਿਸ਼ਤਾ ਵਧੀਆ ਲੱਗਾ ਵਾ, ਉੱਦਾਂ ਵੈਸੇ ਜਿੱਦਾਂ ਦੱਸਣ ਦੇ ਸੀ ਨਾ, ਹੈ ਤੇ ਪਰਿਵਾਰ ਬੜਾ ਵਧੀਆ ਸੀ, ਪਰ ਤਾਈ ਜੀ ਭੁੱਖ ਫਿਰ ਜ਼ਿਆਦਾ ਹੀ ਦਿਖਾਉਂਦੇ ਸੀ।
ਹੂੰ।
ਪੈਲੀ ਬੰਨਾ ਵੀ ਕਿੰਨਾ ਸੀ ਉਹਨਾਂ ਦੇ, ਆਪਣੀਆਂ ਦੁਕਾਨਾਂ ਵੀ ਸੀ, ਤੇ ਜੇ ਉਹਨਾਂ ਤੋਂ ਇੰਨਾ ਕੁਝ ਹੁੰਦਿਆਂ ਹੋਇਆਂ ਵੀ ਨਹੀਂ ਰੱਜ ਹੈਗਾ ਤੇ ਫਿਰ ਰੱਜ ਉਹਨਾਂ ਦਾ ਹੋਣਾ ਕਿੱਦਾਂ ਸੀ?
ਆਹੋ, ਅੱਜ ਪੈਲੀ ਨੂੰ ਆਖਣ ਡੇ ਨਾਂ ਲਵਾਓ, ਕੱਲ ਨੂੰ ਆਂਦੇ ਘਰ ਵੀ ਸਾਡੇ ਕੁੜੀ ਦੇ ਨਾਂ ਲਵਾ ਦਿਓ, ਤੇ ਫਿਰ ਇਹੋ ਜਿਹਾ ਰਿਸ਼ਤੇ ਦੀ ਉਹਨਾਂ ਦੇ ਘਰ ਜੋ ਮਰਜ਼ੀ ਸੀ, ਉਹਨਾਂ ਦਾ ਨਾਂ ਫਰਜ਼ ਨਹੀਂ ਸੀ ਹੈਗਾ ਪੈਲੀ ਬੰਨਾ ਨਾਂ ਲੈਣ ਦਾ ਹੱਲੇ।
ਤੇ ਹੋਰ ਅਗਲੇ ਮੂੰਹ ਹੀ ਮੰਗੀ ਜਾਂਦੇ ਨੇ ਤੇ ਉਹ ਫਿਰ ਕੁੜੀ ਨੂੰ ਥੋੜੀ ਰਿਸ਼ਤਾ ਕਰਨ ਦੇ, ਉਹ ਤੇ ਪੈਲੀ ਕਰਕੇ ਦੇ ਹੀ ਕਰਨ ਵੀ ਇਹਦੇ ਨਾਂ ਪੈਲੀ ਹੋ ਜੂਗੀ ਤੇ ਅਸੀਂ ਰਿਸ਼ਤਾ ਕਰ ਲਾਂਗੇ, ਤੇ ਮੁੜ ਕੇ ਇਹੋ ਜਿਹੇ ਕੱਲ ਨੂੰ ਕੁੜੀ ਨੂੰ ਤੰਗ ਕਰਨਗੇ ਤੇ ਫੇਰ।
ਆਹੋ, ਪੈਲੀ ਕਰਕੇ। ਤੇ ਨਹੀਂ, ਚੰਗਾ ਕੀਤਾ ਤੁਸੀਂ ਜਵਾਬ ਦੇ ਦਿੱਤਾ ਵਾ, ਤੇ ਤੁਹਾਨੂੰ ਜੋ ਖੇਚਲ ਦਿੱਤੀ ਏਡੀ, ਉੱਥੋਂ ਸੱਦਿਆ ਤੇ ਮੇਰੇ ਨਾਲ ਗੱਲ ਕਰਦਾ ਰਛਪਾਲ ਆਣ ਕੇ, ਤੇ ਮੈਂ ਹੀ ਇਹਨੂੰ ਸਲਾਹ ਦੇ ਦਿੰਦੀ ਵੀ ਤੂੰ ਚੁੱਪ ਕਰਕੇ ਜਵਾਬ ਦੇ।
ਆਹੋ ਤਾਈ ਜੀ, ਇਹ ਤੇ ਗੱਲ ਉਦਾਂ ਵੈਸੇ ਸਹੀ ਹੈ ਤੇ ਆਪਣੇ ਵੱਲੋਂ ਸੋਚਣ ਦੇ ਸੀ ਨਾ, ਸੋਚੀ ਬੈਠੇ ਵੀ ਚੱਲ ਕੋਈ ਗੱਲ ਨਹੀਂ ਕਰ ਦਾਂਗੇ, ਕੁੜੀਆਂ ਦਾ ਹੀ ਆ ਸਾਰਾ ਕੁਝ।
ਹੂੰ।
ਤੇ ਇੰਨੀ ਚੀਜ਼ ਨਹੀਂ ਉਹਨਾਂ ਨੇ ਸੋਚੀ ਵੀ ਜੇ ਅਸੀਂ ਮੈਂ ਇੱਕ ਵਾਰੀ ਉਹਨਾਂ ਦਾ ਮੂੰਹ ਬੰਦ ਕਰਤਾ ਤੇ ਫਿਰ ਮੁੜ ਕੇ ਅਗਲੇ ਬਾਰ-ਬਾਰ ਮੰਗਣਗੇ ਤੇ ਫਿਰ ਕਿੱਥੋਂ ਡਿਮਾਂਡਾਂ ਪੂਰੀਆਂ ਕਰਨੀਆਂ ਉਹਨਾਂ ਦੀਆਂ।
ਨਹੀਂ, ਭਾਵੇਂ ਕੁੜੀਆਂ ਦਾ ਹੀ, ਇਹ ਥੋੜਾ ਵੀ ਮੂੰਹ ਉੱਡਣ ਡੈ ਪੈਣਾ ਪਹਿਲਾਂ ਕਿ ਆਹ ਸ਼ਰਤਾਂ ਸਾਡੀਆਂ ਪਹਿਲਾਂ ਪੂਰੀਆਂ ਕਰੋ।
ਹਾਂਜੀ, ਤੇ ਫੇਰ ਅਸੀਂ ਰਿਸ਼ਤਾ ਕਰਨਾ ਵਾ। ਅਸੀਂ ਤੇ ਕਹਿ ਦਿੱਤਾ ਵਾ ਕਿ ਤੁਸੀਂ ਉਹਨਾਂ ਨੂੰ ਨਾ ਕਰ ਦਿਓ, ਕੋਈ ਲੋੜ ਨਹੀਂ ਉੱਥੇ ਰਿਸ਼ਤਾ ਕਰਨ ਦੀ।
ਨਹੀਂ, ਹੁਣ ਨਾ ਕੀਤੀ ਚੰਗੀ ਆ, ਬਾਅਦ ਚ ਪਛਤਾਉਣ ਨਾਲੋਂ।